ਸਤਿ ਸ਼੍ਰੀ ਅਕਾਲ ਦੋਸਤੋ, ਅ, ਕੁਝ ਦਿਨ ਪਹਿਲਾਂ ਤੁਸੀਂ ਇੱਕ ਟਰੈਕਟਰ ਦੀ ਪਾਣੀ ਦੇ ਵਿੱਚ ਜੋ ਰਾਸ਼ਨ ਲੈ ਕੇ ਲੋਕਾਂ ਨੂੰ ਜਾ ਰਿਹਾ ਸੀ, ਉਸ ਦੀ ਵੀਡੀਓ ਦੇਖੀ ਕਿ ਉਹ ਪਾਣੀ ਦੇ ਵਿੱਚ ਬੁਰੀ ਤਰ੍ਹਾਂ ਡੁੱਬ ਜਾਂਦਾ ਹੈ, ਹਾਦਸਾਗ੍ਰਸਤ ਹੁੰਦਾ ਹੈ।
ਤੁਹਾਡੀ ਭਲੀ ਖਿਲਾਰ ਓਏ।
ਤਾਂ ਮੈਂ ਉਹ ਜਗ੍ਹਾ ਦਿਖਾਉਣਾ ਤੁਹਾਨੂੰ, ਉਹ ਤਸਵੀਰ ਦਿਖਾਉਣਾ ਹੈ ਕਿ ਆਖਰ ਉਹ ਟਰੈਕਟਰ ਡੁੱਬਿਆ ਕਿੱਥੇ ਸੀਗਾ। ਤਾਂ ਤੁਸੀਂ ਦੇਖੋ ਇਸ ਵੇਲੇ ਹਾਲਾਤ ਕੀ ਨੇ, ਬਾਰਿਸ਼ ਲਗਾਤਾਰ ਹੋ ਰਹੀ ਹੈ। ਤਾਂ ਇਹ ਉਹ ਜਗ੍ਹਾ ਦੇਖੋ, ਇਧਰੋਂ ਉਹ ਟਰੈਕਟਰ ਆਉਂਦਾ ਹੈ ਇਸ ਜਗ੍ਹਾ ਤੋਂ। ਤਾਂ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਟਰੈਕਟਰ ਜਿਹੜਾ ਉਹ ਸਿੱਧਾ ਜਾਂਦਾ ਹੈ, ਤਾਂ ਇੱਕਦਮ ਇਸ ਖੱਡ ਖਾਈ ਦੇ ਵਿੱਚ ਡਿੱਗ ਜਾਂਦਾ, ਕਿਉਂਕਿ ਪਹਿਲਾਂ ਇਹ ਖੱਡ ਨਹੀਂ ਸੀਗੀ, ਤਾਂ ਹੁਣ ਹਾਲਾਤ ਇਹ ਬਣ ਗਏ ਕਿਉਂਕਿ ਪਾਣੀ ਦਾ ਬਹਾਅ ਦੇਖੋ ਤੁਸੀਂ ਇਸ ਵੇਲੇ ਪਾਣੀ ਦੇ ਬਹਾਅ ਦੀ ਸਥਿਤੀ ਕੀ ਹੈ। ਇਹ ਸੜਕ ਤੇ ਉੱਪਰ ਤੋਂ ਪਾਣੀ ਆ ਰਿਹਾ, ਕਈ ਪਿੰਡ, ਕਈ ਕਿਲੋਮੀਟਰ ਇਲਾਕਾ ਇਸ ਵੇਲੇ ਬੁਰੀ ਤਰ੍ਹਾਂ ਡੁੱਬ ਚੁੱਕਿਆ ਹੈ। ਜਕਾਰੇ ਲੱਗ ਰਹੇ ਨੇ। ਤਾਂ ਬਿਲਕੁਲ ਤਸਵੀਰਾਂ ਦੇਖੋ, ਬੁਰੀ ਤਰ੍ਹਾਂ ਡੁੱਬਿਆ ਹੋਇਆ ਇਲਾਕਾ ਹੈ। ਤਾਂ ਇਸ ਜਗ੍ਹਾ ਇਹ ਟਰੈਕਟਰ ਜਿਹੜਾ ਬੁਰੀ ਤਰ੍ਹਾਂ ਡੁੱਬ ਜਾਂਦਾ ਹੈ। ਤਾਂ ਇਹ ਉਹ ਜਗ੍ਹਾ ਹੈ, ਇਹੀ ਉਹ ਪੁਲ ਹੈ ਜਿੱਥੇ ਟਰੈਕਟਰ ਡੁੱਬਿਆ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਕਿਸ ਜਗ੍ਹਾ ਟਰੈਕਟਰ ਡੁੱਬਿਆ ਸੀ। ਬਹੁਤ ਪੰਜਾਬ ਦੇ ਵਿੱਚ ਸਭ ਤੋਂ ਵੱਧ ਵਾਇਰਲ ਹੋਈ ਸੀ ਉਹ ਵੀਡੀਓ। ਤਾਂ ਹੁਣ ਅਸੀਂ ਉਸ ਜਗ੍ਹਾ ਪਹੁੰਚੇ ਹਾਂ। ਅ, ਬਾਰਿਸ਼ ਲਗਾਤਾਰ ਹੋ ਰਹੀ ਹੈ, ਤਸਵੀਰਾਂ ਬਹੁਤ ਤਰਸਯੋਗ ਨੇ, ਬਹੁਤ ਭਿਆਨਕ ਤਸਵੀਰਾਂ ਨੇ। ਆਹ ਦੇਖੋ, ਬਹੁਤ ਤਰਸਯੋਗ ਹਾਲਾਤ ਬਣੇ ਹੋਏ ਨੇ, ਪਰ ਜਿਸ ਤਰ੍ਹਾਂ ਦੇ ਨੇ, ਪਰ ਇਸ ਜਗ੍ਹਾ ਜਿਹੜਾ ਟਰੈਕਟਰ ਹੈ ਉਹ ਡੁੱਬਿਆ ਸੀਗਾ। ਤੁਹਾਨੂੰ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ, ਪਰ ਖਤਰਨਾਕ ਮੰਜ਼ਰ ਹੈ, ਬਹੁਤ ਭਿਆਨਕ ਮੰਜ਼ਰ ਹੈ, ਬਹੁਤ ਭਿਆਨਕ ਤਸਵੀਰਾਂ ਨੇ। ਪਾਣੀ ਦਾ ਬਹੁਤ ਡਰਾਂਦਾ ਏ। ਮਹਾਰਾਜ ਭਲੀ ਕਰੂ ਕਿ ਆਖਰ ਮੁੜ ਪੰਜਾਬ ਪੈਰਾਂ ਤੇ ਕਿਵੇਂ ਹੋਊਗਾ। ਤਾਂ ਇਸ ਵੇਲੇ ਬਹੁਤ ਖਤਰਨਾਕ ਮੰਜ਼ਰ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਗਰਾਊਂਡ ਜ਼ੀਰੋ ਤੇ ਦਿਖਾ ਰਹੇ ਹਾਂ ਕਿ ਆਖਰ ਇਸ ਜਗ੍ਹਾ ਉਹ ਟਰੈਕਟਰ ਡੁੱਬਿਆ ਸੀਗਾ, ਕਿਸ ਤਰ੍ਹਾਂ ਇਸ ਇਹ ਅਜਨਾਲੇ ਤੋਂ ਸੜਕ ਆਉਂਦੀ ਆ। ਇਹ ਸੜਕ ਜਦੋਂ ਅਜਨਾਲਾ ਤੋਂ ਆਉਂਦੇ ਆ ਤਾਂ ਅੱਗੇ ਰਮਦਾਸ ਪਿੰਡ ਨੂੰ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜੇ ਜ਼ਿਕਰ ਕਰਿਆ ਜਾਵੇ ਤਾਂ ਬਹੁਤ ਸਾਰੇ ਇਸੇ ਤਰ੍ਹਾਂ ਦੇਖੋ ਟਰੈਕਟਰ ਖੜੇ ਆ, ਰਸਦ ਲੈ ਕੇ, ਰਾਸ਼ਨ ਲੈ ਕੇ, ਪਸ਼ੂਆਂ ਦਾ ਚਾਰਾ ਲੈ ਕੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਅੰਦਰ ਆਉਂਦੇ ਨੇ। ਤਾਂ ਉਸ ਤੋਂ ਬਾਅਦ ਜੇ ਜ਼ਿਕਰ ਕਰਿਆ ਜਾਵੇ ਤਾਂ ਕਿਤੇ ਨਾ ਕਿਤੇ ਇੱਥੇ ਜਿਹੜਾ ਉਹ ਟਰੈਕਟਰ ਹੈ ਉਹ ਬੁਰੀ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਤੁਸੀਂ ਐ ਦੇਖੋ, ਸੇਵਾ ਕਰਨ ਆਏ ਲੋਕਾਂ ਨਾਲ ਹਾਦਸਾ ਹੁੰਦਾ ਹੈ ਤਾਂ ਬਹੁਤ ਮੰਦਭਾਗਾ ਹੈ। ਜਦੋਂ ਘਰਾਂ ਚੋਂ ਆਉਂਦੇ ਆ ਤਾਂ ਬਹੁਤ ਸ਼ਰਧਾ ਤੇ ਹੁੰਦਾ। ਤੁਸੀਂ ਇਹ ਦੇਖੋ, ਦੇਖੋ ਕਿੰਨਾ ਰਿਸਕ ਹੈ, ਪਾਣੀ ਦੀ ਸਪੀਡ ਬਹੁਤ ਦੇਖੋ, ਦੇਖੋ ਟਰੈਕਟਰ ਦੇ ਟਾਇਰ ਅਗਲੇ ਡੁੱਬ ਗਏ। ਤਾਂ ਬਹੁਤ ਅ, ਮੰਦਭਾਗੀਆਂ ਇਹ ਤਸਵੀਰਾਂ ਨੇ, ਬਹੁਤ ਤਰਸਯੋਗ ਤਸਵੀਰਾਂ ਨੇ, ਬਹੁਤ ਤਰਸਯੋਗ ਹਾਲਾਤ ਨੇ ਇਸ ਵੇਲੇ। ਤਾਂ ਲੋੜ ਹੈ ਇੱਕ ਵਾਰ ਤਾਂ ਕਿ ਤਾਂ ਸਥਿਤੀ ਬੇਹੱਦ ਤਣਾਅਪੂਰਨ ਹੈ ਇਸ ਵੇਲੇ ਪੰਜਾਬ ਦੀ। ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਵੇਲੇ ਹਾਲਾਤ ਜਿਹੜੇ ਨੇ ਉਹ ਅਜਨਾਲਾ ਇਲਾਕੇ ਦੇ ਕੀ ਬਣੇ ਹੋਏ ਨੇ। ਤਾਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਦੇਖੋ।